ਮੈਨੂੰ ਵੀ ਖੜਾ ਕਰਾ ਦੇ।
ਮਿੱਤਰੋ, ਤੁਹਾਡਾ ਨਵੇਂ ਬਲੌਗ ਤੇ ਸਵਾਗਤ ਹੈ। ਅੱਜ ਹੈਗਾ ਜੀ 1 ਫਰਵਰੀ 2025। ਅੱਜ ਹੈਗਾ ਸਿਹਾਲ ਚ Kabaddi ਕੱਪ, ਤੁਹਾਨੂੰ ਦਿਖਾਵਾਂਗੇ ਸਾਰੇ। ਤੇ ਆਪਾਂ ਨੂੰ ਮਿਲੇ Jaggu hakamwalia ਬਾਈ, ਸਾਰੇ ਦਿਖਾਵਾਂਗੇ ਵੀਡੀਓ 'ਚ। Jaggu hakamwalia ਬਾਈ ਆਪਾਂ ਨੂੰ ਮਿਲੇ ਸੀ ਤੇ ਬਹੁਤ ਧੰਨਵਾਦ ਕਰਦੇ ਉਹਨਾਂ ਦਾ। ਜੀ ਵੀਡੀਓ ਦੇਖ ਰਹੇ ਹੋ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਚਲੋ ਫਿਰ।
ਪੀਟੂ ਦਾ ਜੱਫਾ ਮੇਰੇ ਵੀਰੋ, ਐਨ ਵੱਡੇ ਤੇ ਗੱਡੇ ਕਿੱਲ ਵਰਗਾ ਹੈ। ਇਹ ਦਿੜਬੇ ਵੀ ਮੇਰੇ ਵੀਰੋ ਬਿਹਤਰੀਨ ਖਿਡਾਰੀ ਹੈ, ਸਟਾਰਾਂ ਦੇ ਵਿੱਚ ਨਾਂ ਆਉਂਦਾ ਹੈ। ਸਰਪੰਚ ਸਾਹਿਬ।
ਡਾਕਟਰ ਮੱਘਰ ਸਿਹਾਲ ਦਾ ਜਿਹੜਾ ਗੋਲਡ ਰਿੰਗ ਦੇ ਨਾਲ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਜਾਵੇਗਾ। ਅੱਜ ਇਸ Kabaddi ਕੱਪ ਦੇ ਵਿੱਚ ਸਾਰੇ ਭਰਾਵਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਚੈਨ ਕਮਾਨ ਹੋਣਾ ਦਾ ਚਮਕੌਰ ਚੌਧਰੀ ਸਾਡਾ ਵੀਰ ਮੇਜਰ ਨਿੱਕਾ, ਇਧਰ ਸੰਦੀਪ ਸਾਬਰਾ ਵੇਦਨ ਵਾਲਾ ਜਿਹਦੇ ਵੀ ਮੇਲੇ ਦੇ ਵਿੱਚ ਇੱਧਰ ਜਈ ਸਾਹਿਬ ਵੱਲੋਂ ਕਹਿੰਦੇ ਵੀ ਧੀਰੇ ਭਿੰਦ ਲਈ ਦੇ ਮਾਨ ਸਨਮਾਨ ਵਿਸ਼ੇਸ਼ ਤੌਰ ਤੇ ਪੱਪੀ ਘੱਗਾ, ਇਸ ਤਰ੍ਹਾਂ ਸਾਡੇ ਸਾਦਰ ਐਗਰੋ ਵਾਲਿਆਂ ਵੱਲੋਂ ਲੱਖੂ।
ਕਿੱਧਰ ਬੈਠੀਏ? ਲੱਤਾਂ ਦੁਖਣ ਲੱਗ ਰਹੀਆਂ ਨੇ। ਕੁਰਸੀ ਲਿਆ। ਓਏ। ਲੈ ਇੱਧਰ ਫੜਾ, ਮੈਂ ਬਣਾਵਾਂ।
ਲੈ ਫੇਰ ਹੀ ਬਲੌਗ ਬਣੂਗਾ, ਬੋਲਿਆ।
ਬੋਲ ਤਾਂ ਸੀ ਬਸ।
ਮੈਨੂੰ ਵੀ ਖੜਾ ਕਰਾ ਦੇ।
ਹਾਏ ਹਾਏ, ਬੋਲ ਕੁਛ। ਲੈ ਠੀਕ ਆ, ਬਸ ਗੱਲ ਵੀ ਕਰ ਕੋਈ।
ਹੋਰ ਠੀਕ ਹੈ।
ਆ ਕੇ ਮੇਰੀ ਖਿੱਚ ਦੀ।
ਫੋਟੋ ਖਿੱਚ ਲਾ ਤੂੰ ਵੀਡੀਓ।
ਨਾ। ਉਹ ਤਿੰਨ ਬਣਾ ਲਾਂਗੇ। ਹੂੰ।
Sihal ਨੂੰ ਫੋਲੋ ਜ਼ਰੂਰ ਕਰਿਓ, ਇਹ ਤੁਹਾਡੇ ਲਈ ਰਿਸਕ ਬਹੁਤ ਲੈਂਦਾ ਯਾਰ। ਚੱਲ ਬਾਈ, ਕਿਹੜਾ ਜ਼ੋਰਦਾਰ ਮਾਰ ਦੇ ਇੱਕ। ਆਹ ਚੱਲ ਯਾਰ ਤੂੰ ਇਹ ਆ ਤੇਰੀ ਉਹ ਬੈਕ ਫਲਿੱਪ ਆ।
ਕੱਟੀ ਨਾ ਕਰੀ, ਬਸ ਚੱਲੀ ਜਾਣ ਦੇ, ਮੈਂ ਤਾਂ ਐਕਸ਼ਨ ਕਰ ਰਿਹਾ। ਕੱਟੀ ਨਾ, ਚੱਲ ਰਹੀ ਆ।
ਹੂੰ।
ਹਟ ਜਾ।
ਹਾਂਜੀ, ਦੱਸੋ ਜੀ, ਕੀ ਵਿਚਾਰ ਨੇ? ਬੋਲ, ਹੱਸ ਕੇ ਬੋਲ ਮਾੜਾ ਜਿਹਾ।
ਲੈ ਇੱਧਰ ਫੜਾ, ਮੈਂ ਫੜਾ।
ਲੈ ਫੇਰ ਹੀ ਬਲੌਗ ਬਣੂਗਾ, ਬੋਲੇ।
ਲੈ ਬੋਲ ਤਾਂ ਸਹੀ ਕੁਛ।
ਮੈਨੂੰ ਵੀ ਫੜਾ। ਗੱਲ ਵੀ ਕਰ ਕੋਈ।
ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਸ਼ੇਅਰ ਕਰਿਓ, ਲਾਈਕ ਕਰਿਓ ਜੀ। ਧੰਨਵਾਦ।